ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। 80 ਤੇ 90 ਦੇ ਦਹਾਕਿਆਂ ਦਾ ਉਹ ਦੌਰ ਜਿਸ ਵਿੱਚ ਹਜ਼ਾਰਾਂ ਲੋਕ ਮਾਰੇ ਗਏ, ਲੋਕ ਧਿਰਾਂ ਦੇ ਵਿੱਚ ਵੀ ਵੰਡੇ ਗਏ। ਕਈ ਪੰਜਾਬ ਪੁਲਿਸ ਨੂੰ ਇੱਕ ਜਾਂਬਾਜ਼ ਫੋਰਸ ਮੰਨਦੇ ਨੇ ਜਿਸ ਨੇ ਅੱਤਵਾਦ ਨਾਲ ਲੜਾਈ ਲੜੀ ਤੇ ਉਸ ਉੱਤੇ ਕਾਬੂ ਪਾਇਆ। ਕਈ ਮੁਲਜ਼ਮਾਂ ਦੀਆਂ ਜਾਨਾਂ ਵੀ ਗਈਆਂ, ਪਰ ਕਈ ਅਜਿਹੇ ਵੀ ਹਨ ਜਿਹੜੇ ਇਹਨਾਂ ਪੁਲਿਸ ਵਾਲਿਆਂ ਨੂੰ ਬੁੱਚੜ ਦੱਸਦੇ ਹਨ। ਹਜ਼ਾਰਾਂ ਅਣਪਛਾਤੀਆਂ ਲਾਸ਼ਾਂ ਉਹਨਾਂ ਨਿਰਦੋਸ਼ ਨੌਜਵਾਨਾਂ ਦੀਆਂ ਸਾੜ ਕੇ, ਜਿਨ੍ਹਾਂ ਨੂੰ ਇਹਨਾਂ ਨੇ ਹੀ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਸੀ, ਖੁਦ ਤਰੱਕੀਆਂ ਲੈ ਗਏ। ਗੱਲਾਂ ਬੜੀਆਂ ਹੋਈਆਂ, ਟਰੁੱਥ ਕਮਿਸ਼ਨ ਬਣਾਏ ਜਾਣਗੇ, ਸਭ ਕੁਝ ਸਾਫ਼ ਹੋ ਕੇ ਨਿੱਤਰ ਕੇ ਸਭ ਦੇ ਸਾਹਮਣੇ ਆਵੇਗਾ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਇਸੇ ਲਈ ਆਮ ਲੋਕਾਂ ਦੇ ਲਈ ਦੁਬਿਧਾ ਹਜੇ ਵੀ ਬਣੀ ਹੋਈ ਹੈ ਕਿ ਅਸਲ ਵਿੱਚ ਕੀ ਹੋਇਆ, ਕੌਣ ਦੋਸ਼ੀ ਸੀ। 30-40 ਸਾਲ ਬਾਅਦ ਕਦੇ-ਕਦੇ ਕੋਈ-ਕੋਈ ਕੇਸ ਦਾ ਫੈਸਲਾ ਆਉਂਦਾ ਹੈ ਜਿੱਥੇ ਕਿਸੇ ਪੁਲਿਸ ਅਫਸਰ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸਜ਼ਾ ਹੁੰਦੀ ਹੈ। ਇਸੇ ਤਰ੍ਹਾਂ ਦੇ ਹੀ 33 ਸਾਲ ਪੁਰਾਣੇ ਇੱਕ ਮਾਮਲੇ ਦੇ ਵਿੱਚ ਸ਼ੁੱਕਰਵਾਰ ਨੂੰ cbi ਦੀ ਸਪੈਸ਼ਲ ਅਦਾਲਤ ਨੇ ਦੋ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਤੇ ਨਾਲ ਹੀ ਦੋ ਹੋਰਨਾਂ ਨੂੰ ਬਰੀ ਕਰ ਦਿੱਤਾ। cbi ਜੱਜ ਰਮੇਸ਼ ਕੁਮਾਰ ਗੁਪਤਾ ਦੀ ਅਦਾਲਤ ਨੇ ਮਜੀਠਾ ਥਾਣੇ ਦੇ ਸਾਬਕਾ SHO, station house ਅਫਸਰ ਗੁਰਭਿੰਦਰ ਸਿੰਘ ਤੇ ਸਾਬਕਾ ਅਸਿਸਟੈਂਟ ਸਬ ਇੰਸਪੈਕਟਰ ਪੁਰਸ਼ੋਤਮ ਸਿੰਘ ਨੂੰ ਸਤੰਬਰ 1992 ਵਿੱਚ ਦੋ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦਾ ਦੋਸ਼ੀ ਕਰਾਰ ਦਿੱਤਾ। ਗੁਰਭਿੰਦਰ ਸਿੰਘ ਤੇ ਪੁਰਸ਼ੋਤਮ ਸਿੰਘ ਨੂੰ ਧਾਰਾ 302 ਕਤਲ ਅਤੇ 120 ਬੀ ਕ੍ਰਿਮੀਨਲ ਕਨਸਪੀਰੇਸੀ, ਅਪਰਾਧਿਕ ਸਾਜ਼ਿਸ਼ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨਾਂ ਦੋਸ਼ਾਂ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ। ਗੁਰਪਿੰਦਰ ਸਿੰਘ ਨੂੰ ਇਸ ਦੇ ਨਾਲ ਹੀ ਧਾਰਾ 218 ਪਬਲਿਕ ਸਰਵੈਂਟ ਫਰੇਮਿੰਗ ਇਨੋਸੈਂਟ, ਮਤਲਬ ਸਰਕਾਰੀ ਅਫਸਰ ਜਿਹੜਾ ਹੈ ਉਹ ਕਿਸੇ ਨਿਰਦੋਸ਼ ਬੰਦੇ ਨੂੰ ਫਸਾ ਰਿਹਾ ਹੈ, ਉਸ ਦਾ ਜਿਹੜੀ ਧਾਰਾ 218 ਉਸ ਦੇ ਦੋਸ਼ ਦੇ ਅਧੀਨ ਵੀ ਉਹਨੂੰ ਦੋਸ਼ੀ ਪਾਇਆ ਗਿਆ ਅਦਾਲਤ ਵੱਲੋਂ। ਇਸ ਦੇ ਨਾਲ ਹੀ ਅਦਾਲਤ ਨੇ ਇੰਸਪੈਕਟਰ ਚਮਨ ਲਾਲ ਤੇ ਡੀਐਸਪੀ ਐਸਐਸ ਸਿੱਧੂ ਨੂੰ ਸ਼ੱਕ ਦਾ ਲਾਭ ਦਿੰਦੇ ਹੋਏ ਬਰੀ ਕਰ ਦਿੱਤਾ, ਬੈਨੀਫਿਟ ਆਫ ਡਾਊਟ ਦਿੰਦੇ ਹੋਏ ਉਹਨਾਂ ਨੂੰ ਛੱਡ ਦਿੱਤਾ ਗਿਆ। ਉਸ ਸਮੇਂ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਜਿਹੜੇ ਮਾਰੇ ਗਏ ਦੋਨੋਂ ਲੋਕ ਨੇ ਉਹ ਬਹੁਤ ਹੀ ਖਤਰਨਾਕ ਅੱਤਵਾਦੀ ਨੇ, ਹਾਰਡ ਕੋਰ ਟੈਰਰਿਸਟਸ ਉਹਨਾਂ ਨੂੰ ਕਿਹਾ ਗਿਆ ਸੀ। ਇਹਨਾਂ ਦੇ ਸਿਰ ਤੇ ਇਨਾਮ ਰੱਖੇ ਹੋਏ ਨੇ ਤੇ ਇਹ ਸੈਂਕੜੇ ਵਾਰਦਾਤਾਂ, ਸੈਂਕੜੇ ਕੇਸ ਨੇ ਇਹਨਾਂ ਦੇ ਉੱਪਰ ਲੁੱਟ, ਕਤਲ, ਡਕੈਤੀ, ਇਹਨਾਂ ਦੇ ਵਿੱਚ ਇਹ ਲੋੜੀਂਦੇ ਹਨ, ਜਿਸ ਵਿੱਚ ਇੱਕ ਬੇਅੰਤ ਸਿੰਘ ਗਵਰਨਮੈਂਟ ਦੀ ਕੈਬਨਿਟ ਮੰਤਰੀ ਗੁਰਮੇਜ ਸਿੰਘ ਦੇ ਪੁੱਤਰ ਹਰਭਜਨ ਸਿੰਘ ਉਰਫ ਸ਼ਿੰਦੀ ਦਾ ਕਤਲ ਵੀ ਇਹਦੇ ਵਿੱਚ ਸ਼ਾਮਿਲ ਸੀ। ਸੋ ਇਹਨਾਂ ਲੋਕਾਂ ਨੂੰ ਹਾਰਡਕੋਰ ਟੈਰਰਿਸਟ ਦੱਸਿਆ ਗਿਆ। ਇੱਕ ਮਿਨਿਸਟਰ ਦੇ ਬੇਟੇ ਦੇ ਕਤਲ ਦੇ ਨਾਲ-ਨਾਲ ਸੈਂਕੜੇ ਹੋਰ ਕਤਲ, ਲੁੱਟ ਖਸੁੱਟ, ਡਕੈਤੀ, ਐਕਸਟੋਰਸ਼ਨ ਦੇ ਲਈ ਇਹਨਾਂ ਨੂੰ ਲੋੜੀਂਦੇ ਅੱਤਵਾਦੀ ਦੱਸਿਆ ਗਿਆ ਸੀ। ਇਹਨਾਂ ਦੋਨਾਂ ਨੂੰ ਪੁਲਿਸ ਮੁਕਾਬਲੇ ਵਿੱਚ ਇਹ ਕਿਹਾ ਗਿਆ ਸੀ ਕਿ ਮਾਰ ਦਿੱਤਾ ਗਿਆ। 1995 ਦੇ ਵਿੱਚ cbi ਨੇ ਇਸ ਕੇਸ ਦੀ ਜਾਂਚ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਸ਼ੁਰੂ ਕੀਤੀ। ਜਾਂਚ ਦੇ ਦੌਰਾਨ ਇਹ ਸਾਬਿਤ ਹੋਇਆ ਕਿ ਬਲਦੇਵ ਸਿੰਘ ਦੇਬਾ, ਜੋ ਕਿ ਇੱਕ ਫੌਜੀ ਸੀ ਤੇ ਆਪਣੇ ਘਰ ਛੁੱਟੀ ਤੇ ਆਇਆ ਸੀ, ਉਸ ਨੂੰ ਉਸਦੇ ਪਿੰਡ ਬਾਸਰਕੇ ਭੈਣੀ ਤੋਂ ਆਪਣੇ ਘਰੋਂ 6 ਸਤੰਬਰ 1992 ਨੂੰ ਛੇਹਰਟਾ ਥਾਣੇ ਦੇ SHO Harbhajan Singh ਤੇ ਸਬ ਇੰਸਪੈਕਟਰ ਮਹਿੰਦਰ ਸਿੰਘ ਨੇ ਚੱਕ ਲਿਆ। ਇਸੇ ਤਰ੍ਹਾਂ ਹੀ ਸੁਲਤਾਨਵਿੰਡ ਪਿੰਡ ਦੇ ਲਖਵਿੰਦਰ ਸਿੰਘ ਉਰਫ ਲੱਖਾ ਫੋੜ ਨੂੰ ਉਸਦੇ ਕਿਰਾਏ ਦੇ ਮਕਾਨ, ਜੋ ਕਿ ਪ੍ਰੀਤਨਗਰ ਅੰਮ੍ਰਿਤਸਰ ਸੀ, ਤੇ ਇੱਕ ਕੁਲਵੰਤ ਸਿੰਘ ਉਸ ਦੇ ਨਾਲ 12 ਸਤੰਬਰ 1992 ਨੂੰ ਮਜੀਠਾ ਥਾਣੇ ਦੇ SHO, ਉਸ ਟਾਈਮ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਨੇ ਚੱਕ ਲਿਆ। ਬਾਅਦ ਵਿੱਚ ਕੁਲਵੰਤ ਸਿੰਘ ਨੂੰ ਛੱਡ ਦਿੱਤਾ ਗਿਆ। cbi ਦੀ ਜਾਂਚ ਵਿੱਚ ਇਹ ਪਤਾ ਲੱਗਿਆ ਕਿ ਛੇਹਰਟਾ ਪੁਲਿਸ ਨੇ ਦੇਬਾ ਅਤੇ ਲੱਖਾ ਫੋੜ ਨੂੰ 23 ਜੁਲਾਈ 1992 ਨੂੰ ਜਿਹੜੇ ਮਿਨਿਸਟਰ ਦੇ ਮੁੰਡਾ, ਜਿਹਦੀ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਉਸ ਦੇ ਕਤਲ ਕੇਸ ਵਿੱਚ ਝੂਠਾ ਫਸਾਇਆ ਸੀ। ਪੁਲਿਸ ਜਿਹੜਾ ਇਹ ਕਤਲ ਹੋਇਆ ਸੀ 23 ਜੁਲਾਈ 1992 ਵਿੱਚ ਹੋਇਆ ਸੀ, ਜਿਹਦੇ ਵਿੱਚ ਇਹਨਾਂ ਦੋਨਾਂ ਨੂੰ ਫਸਾਇਆ ਗਿਆ। ਪੁਲਿਸ ਨੇ 12 ਸਤੰਬਰ ਨੂੰ ਦੇਬਾ ਨੂੰ ਅਰੈਸਟ ਕੀਤਾ, ਉਹਨੂੰ ਫੜਿਆ ਤੇ 13 ਸਤੰਬਰ 1992 ਨੂੰ ਦੋਵੇਂ ਦੇਬਾ ਤੇ ਲੱਖਾ ਫੋੜ ਮਾਰੇ ਜਾਂਦੇ ਨੇ। ਪੁਲਿਸ ਨੇ ਇਹ ਕਹਾਣੀ ਘੜੀ ਕਿ ਬਲਦੇਵ ਸਿੰਘ ਦੇਬਾ ਨੂੰ ਸੰਸਾਰਾ ਪਿੰਡ ਦੇ ਨੇੜੇ ਹਥਿਆਰਾਂ ਦੀ ਰਿਕਵਰੀ ਦੇ ਲਈ ਲੈ ਕੇ ਜਾ ਰਹੇ ਸਨ ਤੇ ਉੱਥੇ ਉਹਨਾਂ ਦਾ ਰਾਹ ਦੇ ਵਿੱਚ ਅੱਤਵਾਦੀਆਂ ਨਾਲ ਮੁਕਾਬਲਾ ਹੋ ਗਿਆ। ਇਸ ਮੁਕਾਬਲੇ ਵਿੱਚ ਬਲਦੇਵ ਸਿੰਘ ਦੇਬਾ ਤੇ ਇੱਕ ਹਮਲਾਵਰ ਮਾਰਿਆ ਗਿਆ। ਜਿਹੜਾ ਹਮਲਾਵਰ ਸੀ, ਉਸ ਦੀ ਸ਼ਨਾਖਤ ਲਖਵਿੰਦਰ ਸਿੰਘ ਉਰਫ ਲੱਖਾ ਫੋੜ ਦੇ ਵਜੋਂ ਬਾਅਦ ਵਿੱਚ ਹੋਈ। cbi ਨੇ ਇਹ ਸਿੱਟਾ ਕੱਢਿਆ ਕਿ ਦੋਵਾਂ ਨੂੰ ਪੁਲਿਸ ਨੇ ਚੱਕਿਆ, ਨਜਾਇਜ਼ ਹਿਰਾਸਤ ਵਿੱਚ ਰੱਖਿਆ ਤੇ ਫਿਰ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ। cbi ਨੇ ਇਹ ਵੀ ਪਤਾ ਲਗਾਇਆ ਕਿ ਪੁਲਿਸ ਦੇ ਜਿਹੜੀਆਂ ਲੌਗ ਬੁੱਕਸ ਹੁੰਦੀਆਂ ਨੇ, ਉਸ ਵਿੱਚ ਮੁਕਾਬਲੇ ਵਾਲੀ ਥਾਂ ਤੇ ਜਾਣ ਦੇ ਲਈ ਪੁਲਿਸ ਦੀਆਂ ਗੱਡੀਆਂ ਦੀ ਕੋਈ ਵੀ ਐਂਟਰੀ ਨਹੀਂ ਕੀਤੀ ਗਈ ਸੀ। ਮਤਲਬ ਜੋ ਰਿਕਾਰਡ ਸੀ, ਉਹਦੇ ਵਿੱਚ ਕਿਤੋਂ ਵੀ ਇਹ ਨਹੀਂ ਦਿਖਾਈ ਦਿੱਤਾ ਕਿ ਪੁਲਿਸ ਦੀਆਂ ਗੱਡੀਆਂ ਉਸ ਘਟਨਾ ਵਾਲੀ ਥਾਂ ਤੇ ਗਈਆਂ ਨੇ ਰਿਕਵਰੀ ਦੇ ਲਈ, ਕਿਸੇ ਨੂੰ ਵੀ ਲੈ ਕੇ ਗੱਡੀਆਂ ਗਈਆਂ ਹੀ ਨਹੀਂ, ਇਸ ਦਾ ਕੋਈ ਰਿਕਾਰਡ ਨਹੀਂ ਸੀ।
ਇਸ ਤੋਂ ਬਾਅਦ ਪੁਲਿਸ ਵੱਲੋਂ ਇਹ ਦਿਖਾਇਆ ਗਿਆ ਕਿ ਲੱਖਾ ਫੋਰਡ ਦੀ ਸ਼ਨਾਖਤ ਜਿਹੜੀ ਹੈ, ਉਹ ਜ਼ਖਮੀ ਬਲਦੇਵ ਸਿੰਘ ਦੇਬਾ ਵੱਲੋਂ ਕੀਤੀ ਗਈ ਸੀ, ਲੇਕਿਨ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਸੀ, ਉਸ ਦੇ ਮੁਤਾਬਿਕ ਦੇਬਾ ਦੀ ਮੌਤ ਜਿਹੜੀ ਹੈ, ਉਹ ਫੌਰਨ ਮੌਕੇ ਤੇ ਹੀ ਹੋ ਗਈ ਸੀ ਤੇ ਫਿਰ ਉਸ ਦੇ ਵੱਲੋਂ ਸ਼ਨਾਖਤ ਕਿਵੇਂ ਹੋ ਸਕਦੀ ਹੈ? ਪੁਲਿਸ ਨੇ ਕਿਹਾ ਕਿ ਉਹ ਜ਼ਖਮੀ ਸੀ, ਜ਼ਖਮੀ ਹਾਲਾਤ ਵਿੱਚ ਹੀ ਉਹਨੇ ਸ਼ਨਾਖਤ ਕੀਤੀ ਸੀ, ਲੇਕਿਨ ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਹੈ ਕਿ ਉਹਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਇੰਸਟੈਂਟਲੀ ਡਾਈਡ ਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ। ਸੋ ਜੇ ਉਹ ਮੌਕੇ ਤੇ ਹੀ ਮਰ ਗਿਆ ਸੀ ਤਾਂ ਜ਼ਖਮੀ ਹਾਲਤ ਦੇ ਵਿੱਚ ਸ਼ਨਾਖਤ ਕਰਨ ਦੇ ਸਵਾਲ ਹੀ ਨਹੀਂ ਉੱਠਦੇ। 15 ਨਵੰਬਰ 1995 ਨੂੰ ਸੁਪਰੀਮ ਕੋਰਟ ਨੇ ਪੁਲਿਸ ਵੱਲੋਂ ਵੱਡੀ ਗਿਣਤੀ ਦੇ ਵਿੱਚ ਅਣਪਛਾਤੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਸੰਸਕਾਰ ਕਰਨ ਦੇ ਮਾਮਲੇ ਵਿੱਚ cbi ਨੂੰ ਜਾਂਚ ਕਰਨ ਲਈ ਕਿਹਾ ਸੀ ਤੇ cbi ਨੇ ਕੇਸ ਦੀ ਜਾਂਚ ਕਰਦਿਆਂ 30 ਅਗਸਤ 1999 ਨੂੰ ਚਾਰਜ ਸ਼ੀਟ ਦਾਖਲ ਕੀਤੀ ਸੀ। ਐਸ.ਐਸ. ਸਿੱਧੂ, ਹਰਭਜਨ ਸਿੰਘ, ਮੋਹਿੰਦਰ ਸਿੰਘ, ਪੁਰਸ਼ੋਤਮ ਲਾਲ, ਚਮਨ ਲਾਲ, ਗੁਰਪਿੰਦਰ ਸਿੰਘ, ਮੋਹਨ ਸਿੰਘ, ਪੁਰਸ਼ੋਤਮ ਸਿੰਘ ਤੇ ਜੱਸਾ ਸਿੰਘ। ਇਸ ਚਾਰਜ ਸ਼ੀਟ ਦੇ ਵਿੱਚ ਕਿਡਨੈਪਿੰਗ, ਕਤਲ, ਸਾਜ਼ਿਸ਼ ਤੇ ਝੂਠਾ ਕੇਸ ਤਿਆਰ ਕਰਨ ਦੇ ਲਈ ਜਿਹੜੀਆਂ ਧਾਰਾਵਾਂ ਨੇ, ਉਹਦੇ ਤਹਿਤ ਇਹ ਚਾਰਜ ਸ਼ੀਟ ਦਾਖਲ ਕੀਤੀ ਗਈ ਸੀ। ਪਰ ਇਸ ਕੇਸ ਵਿੱਚ ਗਵਾਹਾਂ ਦੇ ਬਿਆਨ ਜਿਹੜੇ ਨੇ, ਉਹ 2022 ਤੋਂ ਬਾਅਦ ਹੀ ਦਰਜ ਹੋ ਸਕੇ, ਕਿਉਂਕਿ ਉੱਚ ਅਦਾਲਤਾਂ ਦੇ ਹੁਕਮ ਕਰਕੇ ਕੇਸ ਤੇ ਸਟੇ ਲੱਗੀ ਹੋਈ ਸੀ। ਸੋ 98 ਦੀ ਚਾਰਜ ਸ਼ੀਟ ਜਿਹੜੀ ਹੈ, 99 ਦੀ ਫਾਈਲ ਕੀਤੀ ਹੋਈ ਤੇ 2022 ਤੋਂ ਬਾਅਦ ਜਾ ਕੇ ਗਵਾਹਾਂ ਦੇ ਬਿਆਨ ਦਰਜ ਹੋਏ। ਪੀੜਤ ਪਰਿਵਾਰ ਦੇ ਵਕੀਲ ਜਿਹੜੇ ਨੇ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਦੱਸਿਆ ਕਿ cbi ਨੇ 37 ਗਵਾਹਾਂ ਦੀ ਜਿਹੜੀ ਲਿਸਟ ਹੈ, ਉਹ ਪੇਸ਼ ਕੀਤੀ ਸੀ ਕਿ 37 ਗਵਾਹ ਨੇ, ਉਹਨਾਂ ਦੇ ਨਾਮ ਲਿਖੇ ਸੀ, ਪਰ ਦੇਰੀ ਕਰਕੇ ਸਿਰਫ 19 ਗਵਾਹਾਂ ਦੇ ਹੀ ਬਿਆਨ ਦਰਜ ਹੋ ਸਕੇ, ਕਿਉਂਕਿ ਬਾਕੀਆਂ ਦੀ ਇਸ ਸਮੇਂ ਦੇ ਦੌਰਾਨ ਮੌਤ ਹੋ ਗਈ ਸੀ। ਇਸੇ ਤਰੀਕੇ ਨਾਲ ਦੋਸ਼ੀ ਹਰਭਜਨ ਸਿੰਘ, ਮੋਹਿੰਦਰ ਸਿੰਘ, ਪੁਰਸ਼ੋਤਮ ਲਾਲ, ਮੋਹਨ ਸਿੰਘ ਤੇ ਜੱਸਾ ਸਿੰਘ ਦੀ ਵੀ ਮੌਤ ਹੋ ਗਈ ਸੀ ਕੇਸ ਦੇ ਚੱਲਦੇ ਚੱਲਦੇ ਇੰਨੇ ਲੰਬੇ ਵਕਫੇ ਦੇ। 32 ਸਾਲ ਬਾਅਦ ਹੁਣ ਜਾ ਕੇ ਕਿਤੇ ਇਨਸਾਫ ਮਿਲਿਆ। ਹਾਲਾਤ ਇਹ ਨੇ ਕਿ ਅਸੀਂ, ਜਿਵੇਂ ਮੈਂ ਪਹਿਲਾਂ ਕਿਹਾ, ਨਾ ਤਾਂ ਇਹਨਾਂ ਤੱਥਾਂ ਦੀ ਕਦੇ ਜਾਂਚ ਕੀਤੀ ਕਿ 80-90 ਦੇ ਉਸ ਦਹਾਕਿਆਂ ਦੇ ਵਿੱਚ ਅਸਲ ਵਿੱਚ ਕੀ ਹੋਇਆ, ਕੀ ਇਹ ਕੋਈ ਮੂਵਮੈਂਟ ਖੜ੍ਹੀ ਹੋਈ ਸੀ, ਆਪ ਮੁਹਾਰੇ ਖੜ੍ਹੀ ਹੋਈ ਸੀ, ਜਾਂ ਇਹਦੇ ਪਿੱਛੇ ਕੋਈ ਤਾਕਤਾਂ ਸੀ, ਕੋਈ ਏਜੰਸੀਆਂ ਸੀ, ਜਿਵੇਂ ਅਕਸਰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਇਹ ਸਾਜ਼ਿਸ਼ ਰਚੀ। ਕੀ ਇਹ ਸਿਆਸਤ ਦੇ ਚੱਲਦਿਆਂ ਆਮ ਲੋਕਾਂ ਦੀ ਬਲੀ ਚੜ੍ਹਾਈ ਗਈ? ਇਹ ਸਾਰੇ ਤੱਥ ਤਾਂ ਹੀ ਬਾਹਰ ਆਉਣੇ ਸੀ ਜੇ, ਜਿਵੇਂ ਕਿ ਅਕਾਲੀ ਦਲ ਵੱਲੋਂ ਉਸ ਸਮੇਂ ਇਹ ਆਪਣੇ ਚੋਣ ਵਾਅਦਿਆਂ ਦੇ ਵਿੱਚ ਕਿਹਾ ਗਿਆ ਸੀ ਕਿ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ, ਸੱਚ ਦਾ ਇੱਕ ਜਿਹੜਾ ਕਮਿਸ਼ਨ ਬਣਾਵਾਂਗੇ ਜਿਹਦੇ ਵਿੱਚ ਸਾਰਾ ਸੱਚ ਸਾਹਮਣੇ ਲੈ ਕੇ ਆਵਾਂਗੇ, ਅਸਲ ਵਿੱਚ ਕੀ ਹੋਇਆ, ਕੌਣ ਕਿਹਦੇ ਕਿਹਦੇ ਲਈ ਜ਼ਿੰਮੇਵਾਰ ਸੀ, ਇੰਨੇ ਬੇਦੋਸ਼ੇ ਨੌਜਵਾਨ ਜਿਹੜੇ ਮਰੇ, ਪੰਜਾਬ ਦੇ ਵਿੱਚ ਖੂਨ ਡੁੱਲ੍ਹਿਆ, ਉਹਦੇ ਲਈ ਜ਼ਿੰਮੇਵਾਰ ਕੌਣ ਸੀ। ਪਰ ਉਹ ਕਮਿਸ਼ਨ ਬਣਨ ਦੀ ਥਾਂ ਤੇ ਉਹਨਾਂ ਹੀ ਪੁਲਿਸ ਵਾਲਿਆਂ ਨੂੰ ਤਰੱਕੀਆਂ ਦਿੱਤੀਆਂ ਗਈਆਂ। ਇਹ ਸਾਰਿਆਂ ਦੇ ਸਾਹਮਣੇ ਅੱਜ ਪ੍ਰਤੱਖ ਹੈ। ਕਦੇ ਇਸ ਲਈ ਕਾਂਗਰਸ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਕਦੇ ਕਿਸੇ ਹੋਰ ਨੂੰ, ਲੇਕਿਨ ਸੱਚ ਇਹ ਹੈ ਕਿ ਇਸ ਸਾਰੇ ਘਟਨਾਕ੍ਰਮ ਦੇ ਚੱਲਦਿਆਂ ਬਹੁਤ ਲੋਕਾਂ ਦੀਆਂ ਜਾਨਾਂ ਗਈਆਂ। ਉਹ ਲੋਕ ਪੰਜਾਬ ਦੇ ਧੀਆਂ ਪੁੱਤ ਸੀ। ਟੱਬਰਾਂ ਦੇ ਟੱਬਰ ਰੁਲ ਗਏ, ਕਈ ਲੋਕ ਉੱਜੜ ਗਏ, ਉਜਾੜੇ ਹੋ ਗਏ ਤੇ ਕਈ ਲੋਕ ਇਹਨਾਂ ਦੇ ਵਿੱਚੋਂ ਆਪਣੀਆਂ ਰੋਟੀਆਂ ਸੇਕ ਕੇ ਕਰੋੜਾਂਪਤੀ ਬਣ ਗਏ, ਇਹ ਵੀ ਸਾਰਿਆਂ ਨੂੰ ਪਤਾ। ਲੇਕਿਨ ਕਿਉਂਕਿ ਇਹ ਸਾਡੀ ਤਰਾਸਦੀ ਹੈ ਕਿ ਸਾਡਾ ਇਤਿਹਾਸ ਕਦੇ ਵੀ ਸਹੀ ਤਰੀਕੇ ਨਾਲ ਦਰਜ ਨਹੀਂ ਹੁੰਦਾ ਜਾਂ ਕੀਤਾ ਨਹੀਂ ਜਾਂਦਾ। ਜੇ ਇਹੀ ਅਕਾਲੀ ਦਲ ਤੇ ਐਸਜੀਪੀਸੀ ਜਿਹੜੀ ਅੱਜ ਰੋ ਰੋ ਕੇ ਬੰਦੀ ਸਿੰਘਾਂ ਦੀ ਦੁਹਾਈ ਦੇ ਰਹੀ ਹੈ, ਜੇ ਉਸ ਸਮੇਂ ਵਾਕਿਆ ਹੀ ਇਮਾਨਦਾਰੀ ਨਾਲ ਕੋਈ ਟਰੁੱਥ ਕਮਿਸ਼ਨ ਬਣਾਉਂਦੀ ਜਾਂ ਉਸ ਦੇ ਇਰਾਦੇ ਨੇਕ ਹੁੰਦੇ ਤਾਂ ਇਹਨਾਂ ਸਾਰੀਆਂ ਤੱਥਾਂ ਨੂੰ ਬਾਹਰ ਕੱਢਿਆ ਜਾ ਸਕਦਾ ਸੀ, ਇਨਸਾਫ ਲੋਕਾਂ ਨੂੰ ਦਵਾਇਆ ਜਾ ਸਕਦਾ ਸੀ ਤੇ ਲੋਕਾਂ ਦੇ ਸਾਹਮਣੇ ਜੇ ਸੱਚ ਨਿਕਲ ਕੇ ਬਾਹਰ ਆ ਜਾਂਦਾ ਤਾਂ ਅੱਜ ਵੀ ਦੁਬਾਰਾ ਉਹਨਾਂ ਹੀ ਲਾਈਨਾਂ ਦੇ ਉੱਤੇ ਉਸੇ ਖਾਲਿਸਤਾਨ ਦਾ ਨਾਮ ਲੈ ਕੇ ਦੁਬਾਰਾ ਏਜੰਸੀਆਂ ਜਾਂ ਹੋਰ ਲੋਕਾਂ ਵੱਲੋਂ ਇਹ ਕੋਸ਼ਿਸ਼ ਨਾ ਕੀਤੀ ਜਾਂਦੀ ਕਿ ਪੰਜਾਬ ਦਾ ਮਾਹੌਲ ਦੁਬਾਰਾ ਖਰਾਬ ਕੀਤਾ ਜਾ ਸਕੇ। ਲੇਕਿਨ ਉਹ ਹੋ ਰਿਹਾ ਹੈ ਕਿਉਂਕਿ ਕਿਸੇ ਵੀ ਧਿਰ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ। ਹਰ ਇੱਕ ਧਿਰ ਨੇ ਸਿਆਸੀ ਲਾਹਾ ਉਠਾਉਣ ਦੀ ਕੋਸ਼ਿਸ਼ ਕੀਤੀ। ਹੁਣ ਵੀ ਉਹੀ ਕੁਝ ਚੱਲ ਰਿਹਾ ਹੈ, ਹੁਣ ਵੀ ਸਿਆਸੀ ਲਾਹਾ ਲੈਣ ਦੀ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਦਾ ਨਤੀਜਾ ਇਹ ਹੈ ਕਿ ਸਾਡੀ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਇਤਿਹਾਸ ਬਾਰੇ ਕੁਝ ਨਹੀਂ ਜਾਣਦੀ। ਉਹ ਜਿਵੇਂ ਉਹਨਾਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਹੈ, ਉਸ ਦੇ ਹੀ ਪਿੱਛੇ ਲੱਗ ਕੇ ਕੋਈ ਨਾ ਕੋਈ ਧਿਰ ਨੂੰ ਚੁਣ ਲੈਂਦੀ ਹੈ ਕਿ ਹਾਂਜੀ, ਇਹ ਧਿਰ ਠੀਕ ਸੀ ਤੇ ਉਹ ਧਿਰ ਜਿਹੜੀ ਹੈ ਉਹ ਗਲਤ ਸੀ। ਇਹ ਹਾਲਾਤ ਨੇ ਕਿ ਸਾਡੇ ਨੌਜਵਾਨ ਪੀੜ੍ਹੀ ਦਾ ਜਾਂ ਸਾਡੇ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਦਰਦ ਜ਼ਰੂਰ ਉੱਠਦਾ ਹੈ ਜਾਂ ਸਾਨੂੰ ਉਸ ਸਮੇਂ ਦਾ ਇਹੀ ਪਤਾ ਹੈ ਕਿ ਦਲਜੀਤ ਦੁਸਾਂਝ ਦੀ ਇੱਕ ਪੰਜਾਬ 95 ਨਾਂ ਦੀ ਫਿਲਮ ਬਣੀ ਸੀ, ਜੋ ਇਹਨਾਂ ਤੱਥਾਂ ਦੇ ਉੱਤੇ ਹੈ ਜਾਂ ਜੋ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਪਰ ਹੈ। ਲੇਕਿਨ ਜਸਵੰਤ ਸਿੰਘ ਖਾਲੜਾ ਕੌਣ ਸੀ, ਉਹਦੀ ਘਾਲਣਾ ਕੀ ਸੀ, ਉਹਨੇ ਇਕੱਲੇ ਨੇ ਹੀ ਸਿਸਟਮ ਦੇ ਨਾਲ ਲੜਾਈ ਕਿਵੇਂ ਲੜੀ, ਉਹਨੇ ਇਸ ਜਿਹੜੀਆਂ ਅਣਪਛਾਤੇ ਲੋਕਾਂ ਦੀਆਂ ਲਾਸ਼ਾਂ ਦੇ ਸੰਸਕਾਰ ਕੀਤੇ ਗਏ, ਝੂਠੇ ਮੁਕਾਬਲਿਆਂ 'ਚ ਮਾਰੇ ਗਏ ਨੌਜਵਾਨਾਂ ਦੇ, ਜੋ ਪੰਜਾਬ ਦੇ ਹੀ ਮੁੰਡੇ ਕੁੜੀਆਂ ਸੀ, ਪੰਜਾਬ ਦੇ ਹੀ ਨੌਜਵਾਨ ਸੀ, ਉਹਨਾਂ ਨੂੰ ਅਣਪਛਾਤੇ ਕਹਿ ਕੇ ਪੰਜਾਬ ਦੇ ਵਿੱਚ ਹੀ ਉਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ। ਉਸ ਦੇ ਸਾਰੇ ਸਬੂਤ ਲੱਭ ਕੇ ਲਿਆਂਦੇ ਤੇ ਉਸ ਨੂੰ ਇਸ ਦੇ ਚੱਲਦਿਆਂ ਉਸੇ ਹੀ ਪੰਜਾਬ ਪੁਲਿਸ ਦੇ ਹੱਥੋਂ ਇਸੇ ਤਰੀਕੇ ਨਾਲ ਹੀ ਮਾਰ ਦਿੱਤਾ ਗਿਆ।
ਉਸ ਸੱਚਾਈ ਬਾਰੇ ਕੋਈ ਨਹੀਂ ਜਾਣਦਾ, ਲੇਕਿਨ ਇਸ ਗੱਲ ਦੀ ਤਰਾਸਦੀ ਤਰਾਸਦੀ ਆਪਾਂ ਕਹਿ ਰਹੇ ਹਾਂ ਕਿ ਉਹ ਫਿਲਮ ਨਹੀਂ ਬਣਨ ਦਿੱਤੀ। ਦਲਜੀਤ ਦੁਸਾਂਝ ਦੀ ਫਿਲਮ ਹੈ, ਇਸ ਕਰਕੇ ਉਸ ਦੇ ਉੱਪਰ ਇੰਟਰਸਟ ਹੈ। ਖਾਲੜਾ ਦੀ ਜ਼ਿੰਦਗੀ ਕੀ ਹੈ, ਉਹ ਮਸਲੇ ਕੀ ਸੀ, ਉਹ ਹਜ਼ਾਰਾਂ ਨੌਜਵਾਨ ਕੌਣ ਸੀ, ਉਹਦੇ ਪਿੱਛੇ ਜਾਣ ਦੀ, ਉਸ ਸੱਚਾਈ ਨੂੰ ਲੱਭਣ ਦੀ ਕੋਈ ਵੀ ਜਿਹੜਾ ਹੈ ਕੋਸ਼ਿਸ਼ ਨਹੀਂ ਕਰ ਰਿਹਾ। ਉਹਦੇ ਲਈ ਕੋਈ ਵੀ ਆਵਾਜ਼ ਨਹੀਂ ਉੱਠਦੀ, ਉਹਦੇ ਲਈ ਕੋਈ ਵੀ ਦਰਦ ਨਹੀਂ ਜਤਾਇਆ ਜਾਂਦਾ। ਲੇਕਿਨ ਦਲਜੀਤ ਦੁਸਾਂਝ ਦਾ ਨਾਮ ਕਿਉਂਕਿ ਜੁੜਿਆ ਹੋਇਆ ਹੈ, ਇਸ ਕਰਕੇ ਹੀ ਉਹ ਖਬਰਾਂ ਦੇ ਵਿੱਚ, ਸੁਰਖੀਆਂ ਦੇ ਵਿੱਚ ਬਣੀ ਰਹਿੰਦੀ ਹੈ। ਲੋੜ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਉਜਾਗਰ ਕਰੀਏ, ਕਦੋਂ ਕੀ ਹੋਇਆ, ਕੌਣ ਉਹਦੇ ਪਿੱਛੇ ਸੀ, ਕੌਣ ਜ਼ਿੰਮੇਵਾਰ ਸੀ, ਉਸ ਨੂੰ, ਉਹਨਾਂ ਦੇ ਰੋਲ ਨੂੰ ਕੱਢ ਕੇ ਬਾਹਰ ਲੈ ਕੇ ਆਈਏ, ਨਾ ਕਿ ਹਰ ਇੱਕ ਚੀਜ਼ ਦੇ ਉੱਪਰ ਸਿਆਸਤ ਕਰੀਏ। ਜੇ ਅਸੀਂ ਲਾਸ਼ਾਂ ਦੇ ਉੱਪਰ ਵੀ ਸਿਆਸਤ ਕਰਨੀ ਹੈ, ਉਸ ਦੇ ਲਾਭ ਕੋਈ ਬਹੁਤੇ ਵੱਡੇ ਨਹੀਂ ਨਿਕਲਣੇ। ਉਹਦੇ ਨਾਲ ਪੰਜਾਬ ਜ਼ਰੂਰ ਬਰਬਾਦ ਹੋ ਜਾਏਗਾ, ਜਿਵੇਂ ਲਗਾਤਾਰ ਉਸ ਦਸ਼ਕ ਤੋਂ ਹੁਣ ਤੱਕ ਹੁੰਦਾ ਆਇਆ ਹੈ। ਤਰੱਕੀ ਵੱਲ ਕਦੇ ਵੀ ਨਹੀਂ ਤੁਰਿਆ। ਉਸ ਪੀਰੀਅਡ ਨੂੰ ਅੱਜ ਵੀ ਜਿਹੜਾ ਹੈ ਪੰਜਾਬ ਦੀ ਸਾਈਕੀ ਦੇ ਉੱਤੇ ਉਹਨੇ ਓਨਾ ਹੀ ਅਸਰ ਛੱਡਿਆ ਹੋਇਆ ਹੈ। ਇਸੇ ਕਰਕੇ ਅਸੀਂ ਅੱਗੇ ਵਧਣ ਦੀ ਥਾਂ ਤੇ ਬਾਰ-ਬਾਰ, ਬਾਰ-ਬਾਰ ਪਿੱਛੇ ਜਾਂ ਪਿਛਾਂਹ ਵੱਲ ਨੂੰ ਹੀ ਧੱਕੇ ਜਾਂਦੇ ਹਾਂ। ਸੋ ਉਮੀਦ ਕਰਦੇ ਹਾਂ ਆਉਣ ਵਾਲਾ ਵਕਤ ਜਿਹੜਾ ਹੈ ਇਸ ਇਤਿਹਾਸ ਦੇ ਪੰਨਿਆਂ ਦੇ ਵਿੱਚ ਜੋ ਸੱਚਾਈ ਛੁਪੀ ਹੋਈ ਹੈ, ਉਸ ਨੂੰ ਬਾਹਰ ਕੱਢ ਕੇ ਲੈ ਕੇ ਆਵੇਗਾ ਤੇ ਸਾਡੇ ਨੌਜਵਾਨ ਕੀ ਸੱਚ ਹੈ, ਕੀ ਸਹੀ ਹੈ, ਕੀ ਗਲਤ ਹੈ, ਉਸ ਦੀ ਪਛਾਣ ਕਰ ਸਕਣਗੇ, ਉਸ ਦੇ ਗਲਤ ਤੇ ਸਹੀ ਦੇ ਫਰਕ ਨੂੰ ਸਮਝ ਸਕਣਗੇ, ਕੌਣ ਸਿਆਸੀ ਲੋਕ ਇਹਨਾਂ ਚੀਜ਼ਾਂ ਦੇ ਲਈ ਜ਼ਿੰਮੇਵਾਰ ਸੀ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਦੁਤਕਾਰ ਸਕਣਗੇ। ਇਸੇ ਆਸ ਨਾਲ, ਇਸੇ ਉਮੀਦ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।